ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ। ਈਡੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਈਡੀ ਦੇ ਵੱਲੋਂ ਮਜੀਠੀਆ ਦੇ ਕੋਲੋਂ ਜਿਹੜੀ ਉਹਨਾਂ ਦੀ ਜਾਇਦਾਦ ਆ, ਉਹਨਾਂ ਦਾ ਵੇਰਵਾ ਮੰਗਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਐਫ ਆਈ ਆਰ, ਗਵਾਹਾਂ ਦੇ ਬਿਆਨਾਂ ਅਤੇ ਦੋ ਸੌ ਚੁਰਾਸੀ ਜਿਹੜੇ ਬੈਂਕ ਖਾਤੇ ਨੇ, ਉਹਨਾਂ ਤੋਂ ਇਲਾਵਾ ਚਾਰ ਸੌ ਛੱਤੀ ਕਰੋੜ ਦੀ ਜਿਹੜੀ ਜਾਇਦਾਦ ਬਣਾਈ ਗਈ ਆ, ਉਸ ਦਾ ਵੇਰਵਾ ਮੰਗਿਆ ਗਿਆ। ਈਡੀ ਦੇ ਵੱਲੋਂ ਹਿਸਾਬ ਮੰਗਿਆ ਗਿਆ। ਮਜੀਠੀਆ ਦੇ ਵੱਲੋਂ ਜਿਹੜਾ ਹਿਸਾਬ ਦੇਣਾ ਪਵੇਗਾ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦਾ। ਆਖਰ ਇਹ ਜਾਇਦਾਦ ਕਿਵੇਂ ਬਣੀ, ਕਿਸ ਤਰ੍ਹਾਂ ਉਹਨਾਂ ਦੀ ਪੁਸ਼ਤੈਨੀ ਜਾਇਦਾਦ ਆ ਜਾਂ ਫਿਰ ਕਿਸ ਤਰ੍ਹਾਂ ਜਿਹੜੀ ਇਹ ਜਾਇਦਾਦ ਬਣੀ ਆ, ਉਸ ਦਾ ਜਿਹੜਾ ਪੂਰਾ ਵੇਰਵਾ ਏ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਇਸ ਕਾਰਵਾਈ ਤੋਂ ਬਾਅਦ ਕਈ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਉਹਨਾਂ ਦਾ ਨੰਬਰ ਵੀ ਲੱਗ ਸਕਦਾ, ਜਿਨ੍ਹਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਆਪਦੀ ਆਮਦਨ ਤੋਂ ਜਿਹੜੀਆਂ ਵੱਧ ਜਾਇਦਾਦਾਂ ਬਣਾਈਆਂ ਨੇ, ਹੁਣ ਉਹਨਾਂ ਦਾ ਨੰਬਰ ਵੀ ਲੱਗ ਸਕਦਾ ਹੈ। ਈਡੀ ਦੇ ਵੱਲੋਂ ਵੱਡੀ ਕਾਰਵਾਈ ਹੋ ਸਕਦੀ ਹੈ। ਜਿਹੜੇ ਵਿਧਾਇਕਾਂ ਦੇ ਵੱਲੋਂ ਆਪਣੀ ਆਮਦਨ ਤੋਂ ਜ਼ਿਆਦਾ ਜਿਹੜੀ ਜਾਇਦਾਦ ਬਣਾਈ ਗਈ ਆ, ਉਸ ਤੇ ਵੀ ਕਾਰਵਾਈ ਹੋ ਸਕਦੀ ਹੈ। ਪਰ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ, ਵੱਡੀ ਕਾਰਵਾਈ ਆ ਈਡੀ ਦੇ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਕੀਤੀ ਗਈ ਆ। ਉਹਨਾਂ ਦੇ ਵੱਲੋਂ ਚਾਰ ਸੌ ਛੱਤੀ ਕਰੋੜ ਦੀ ਜਿਹੜੀ ਉਹਨਾਂ ਦੀ ਜਾਇਦਾਦ ਆ, ਉਸ ਦਾ ਵੇਰਵਾ ਮੰਗਿਆ ਗਿਆ, ਉਸ ਦਾ ਹਿਸਾਬ ਕਿਤਾਬ ਮੰਗਿਆ ਗਿਆ ਕਿ ਆਖਰ ਇਹ ਜਾਇਦਾਦ ਬਣੀ ਕਿਸ ਤਰ੍ਹਾਂ, ਕਿੰਨੀ ਜਾਇਦਾਦ ਜਿਹੜੀ ਉਹ ਪੁਸ਼ਤੈਨੀ ਆ, ਜਿਹੜੀ ਉਹਨਾਂ ਦੇ ਪੁਰਖਿਆਂ ਦੇ ਵੱਲੋਂ ਉਹਨਾਂ ਨੂੰ ਦਿੱਤੀ ਗਈ ਆ, ਤੇ ਕਿੰਨੀ ਜਿਹੜੀ ਜਾਇਦਾਦ ਆ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਬਣਾਈ ਗਈ ਆ। ਇਹ ਸਾਰਾ ਵੇਰਵਾ ਜਿਹੜਾ ਉਹ ਈਡੀ ਦੇ ਵੱਲੋਂ ਮੰਗਿਆ ਗਿਆ ਤੇ ਵੱਡੀ ਕਾਰਵਾਈ ਹੋ ਸਕਦੀ ਆ। ਜੇਕਰ ਹਿਸਾਬ ਦੇ ਵਿੱਚ ਤੇਰਮੇਰ ਹੁੰਦੀ ਆ ਤਾਂ ਵੱਡੀ ਕਾਰਵਾਈ ਕਰ ਸਕਦੇ ਆ ਈਡੀ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ, ਕਿਉਂਕਿ ਈਡੀ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਈਡੀ ਦੇ ਵੱਲੋਂ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦਾ ਵੇਰਵਾ ਮੰਗਿਆ ਗਿਆ। ਈਡੀ ਦੇ ਵੱਲੋਂ ਮਜੀਠੀਆ ਦੇ ਮਾਮਲੇ ਦੇ ਵਿੱਚ ਐਫ ਆਈ ਆਰ, ਗਵਾਹਾਂ ਦੇ ਬਿਆਨਾਂ ਤੇ ਦੋ ਸੌ ਚੁਰਾਸੀ ਬੈਂਕ ਖਾਤਿਆਂ ਦੀ ਜਾਣਕਾਰੀ ਤੋਂ ਇਲਾਵਾ ਚਾਰ ਸੌ ਛੱਤੀ ਕਰੋੜ ਦੀ ਜਿਹੜੀ ਜਾਇਦਾਦ ਦਾ ਹਿਸਾਬ ਮੰਗਿਆ ਗਿਆ। ਹਾਲਾਂਕਿ ਇਸ ਦੇ ਵਿੱਚ ਜਿਹੜੇ ਦੋ ਸੌ ਚੁਰਾਸੀ ਬੈਂਕ ਖਾਤੇ ਨੇ ਉਹ ਅਲੱਗ ਨੇ, ਉਸ ਤੋਂ ਬਿਨਾਂ ਜਿਹੜੀ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦਾ ਜਿਹੜਾ ਹਿਸਾਬ ਮੰਗਿਆ ਗਿਆ, ਇਸ ਦੇ ਵਿੱਚ ਲਿਖਿਆ ਗਿਆ ਕਿ ਜਿਹੜੇ ਦੋ ਸੌ ਚੁਰਾਸੀ ਬੈਂਕ ਖਾਤੇ ਨੇ ਉਹ ਪਹਿਲਾਂ ਹੀ ਉੱਥੇ ਦਿੱਤੇ ਗਏ ਨੇ, ਉਸ ਦਾ ਹਿਸਾਬ ਆ ਜਿਹੜਾ ਪਹਿਲਾਂ ਹੀ ਉੱਥੇ ਈਡੀ ਦੇ ਵੱਲੋਂ ਲਿਆ ਗਿਆ। ਈਡੀ ਦੇ ਕੋਲ ਜਾਣਕਾਰੀ ਹੈ ਦੋ ਸੌ ਚੁਰਾਸੀ ਬੈਂਕ ਖਾਤਿਆਂ ਦੀ, ਪਰ ਜਿਹੜਾ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦੱਸੀ ਜਾ ਰਹੀ ਆ ਬਿਕਰਮਜੀਤ ਮਜੀਠੀਆ ਦੇ ਕੋਲ, ਉਸ ਦੀ ਜਿਹੜੀ ਜਾਣਕਾਰੀ ਆ ਉਹ ਈਡੀ ਦੇ ਕੋਲ ਨਹੀਂ ਹੈ, ਜਿਸ ਦੇ ਸਿੱਟੇ ਦੇ ਵਜੋਂ ਈਡੀ ਦੇ ਵੱਲੋਂ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਿਹੜਾ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦਾ ਹਿਸਾਬ ਮੰਗਿਆ ਗਿਆ। ਇੱਥੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਮਜੀਠੀਆ ਮਾਮਲੇ ਦੀ ਕਾਰਵਾਈ ਤੋਂ ਬਾਅਦ ਕਈ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ ਆ, ਜਿਨ੍ਹਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਆਪਦੀ ਆਮਦਨ ਤੋਂ ਵੱਧ ਜਾਇਦਾਦ ਬਣਾ ਲਈ ਆ, ਜਿਨ੍ਹਾਂ ਨੇ ਵੱਡੇ ਵੱਡੇ ਕਹਿ ਦਈਏ ਕਿ ਗੋਦਾਮ ਜਾਂ ਫਿਰ ਜਿਹੜੀਆਂ ਵੱਡੀਆਂ ਜਾਇਦਾਦਾਂ ਖਰੀਦੀਆਂ ਨੇ, ਉਹਨਾਂ ਵਿਧਾਇਕਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਹੋ ਸਕਦਾ, ਈਡੀ ਵੱਡੀ ਕਾਰਵਾਈ ਕਰ ਸਕਦੀ ਹੈ। ਇਹ ਜਿਹੜੀ ਪੂਰੀ ਜਾਣਕਾਰੀ ਹੈ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ ਕਿ ਹੁਣ ਜਿਹੜੀ ਈਡੀ ਆ ਉਹ Punjab ਦੇ ਵਿੱਚ ਲਗਾਤਾਰ ਐਕਸ਼ਨ ਦੇ ਵਿੱਚ ਦਿਖਾਈ ਦਊਗੀ ਤੇ ਹੁਣ ਕਈ ਜਿਹੜੇ ਆਮ ਆਦਮੀ ਦੇ ਮੌਜੂਦਾ ਵਿਧਾਇਕ ਨੇ, ਕਹਿ ਦਈਏ ਕਿ Punjab ਸਰਕਾਰ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਤੇ ਵੀ ਈਡੀ ਦਾ ਸਕੰਜਾ ਕੱਸਿਆ ਜਾ ਸਕਦਾ। ਪਹਿਲਾਂ ਕਹਿ ਦਈਏ ਕਿ ਗੱਜਣ ਗੱਜਣ ਮਾਜਰਾ ਨੇ ਜਿਹੜੇ, ਉਹਨਾਂ ਤੇ ਵੀ ਜਿਹੜਾ ਲਗਾਤਾਰ ਈਡੀ ਦੇ ਵੱਲੋਂ ਐਕਸ਼ਨ ਕੀਤਾ ਗਿਆ ਸੀਗਾ। ਲਗਾਤਾਰ ਜਿਹੜੇ ਇਦਾਂ ਦੇ ਮਾਮਲੇ ਨੇ ਉਹ ਸਾਹਮਣੇ ਆ ਰਹੇ ਨੇ ਤੇ ਹੁਣ Punjab ਦੇ ਵਿੱਚ ਈਡੀ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਆ ਤੇ ਮਜੀਠੀਆ, ਬਿਕਰਮਜੀਤ ਸਿੰਘ ਮਜੀਠੀਆ ਦੇ ਕੋਲੋਂ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦਾ ਜਿਹੜਾ ਉਹ ਵੇਰਵਾ ਮੰਗਿਆ ਗਿਆ। ਮਜੀਠੀਆ ਸਾਹਿਬ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਸਕਦਾ ਕਿਉਂਕਿ ਚਾਰ ਸੌ ਛੱਤੀ ਕਰੋੜ ਦੀ ਜਾਇਦਾਦ ਦਾ ਵੇਰਵਾ ਦੇਣਾ।